ਸਬਸਕ੍ਰਾਈਬ ਕਰੋ T star news channel ਨੂੰ ਅਤੇ ਬੈਲ ਆਈਕਨ ਨੂੰ ਦਬਾਓ ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਦੇਖਣ ਲਈ।
ਫਿਰੋਜ਼ਪੁਰ ਦੇ ਹਲਕਾ ਦਿਹਾਤੀ ਵਿੱਚ ਯੂਥ ਅਕਾਲੀ ਦਲ ਦੇ ਵਾਈਸ ਪ੍ਰਧਾਨ ਸੁਰਿੰਦਰ ਸਿੰਘ ਬੱਬੂ ਅਤੇ ਹੋਰ ਵੀ ਅਕਾਲੀ ਆਗੂਆਂ ਦੀ ਯੋਗ ਅਗਵਾਈ ਹੇਠ ਇੱਕ ਵਿਸ਼ਾਲ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ। ਇਹ ਰੈਲੀ ਫਿਰੋਜ਼ਪੁਰ ਦੇ ਫਰੀਦਕੋਟ ਰੋਡ ਤੇ ਸਥਿਤ ਦਾਣਾ ਮੰਡੀ ਵਿਖੇ ਕਰਵਾਈ ਗਈ। ਇਸ ਰੈਲੀ ਵਿੱਚ ਅਕਾਲੀ ਵਰਕਰਾਂ ਦਾ ਰਿਕਾਰਡ ਤੋੜ ਰਸ਼ ਦੇਖ ਕੇ ਵਿਕਰਮਜੀਤ ਸਿੰਘ ਮਜੀਠੀਆ ਗਦਗਦ ਹੋ ਉੱਠੇ ਅਤੇ ਸਟੇਜ ਤੇ ਪੂਰੇ ਜੋਸ਼ ਨਾਲ ਭਾਸ਼ਣ ਦਿੰਦਿਆਂ ਮਜੀਠੀਆ ਨੇ ਕਾਂਗਰਸ ਸਰਕਾਰ ਦੇ ਖਿਲਾਫ ਜੰਮ ਕੇ ਭੜਾਸ ਕੱਢੀ ਅਤੇ ਰੈਲੀ ਵਿੱਚ ਬੈਠੇ ਸਾਰੇ ਅਕਾਲੀ ਵਰਕਰਾਂ ਦਾ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਹੌਸਲਾ ਵਧਾਇਆ।
ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਜਿੰਦੂ ਸਾਹਿਬ ਨੂੰ, ਬੱਬੂ ਜੀ ਨੂੰ ਲੱਖ ਲੱਖ ਵਧਾਈ ਹੈ। ਇਹ ਵਨ ਪ੍ਰੋਗਰਾਮ ਕੀਤਾ ਐਨੇ ਸਾਫ਼ ਪ੍ਰੋਗਰਾਮ ਸੰਕੇਤ ਹੈ ਕਿ ਲੋਕ ਕਾਂਗਰਸ ਦੀ ਵਜ਼ਾਰਤ ਨਾਲ, ਕਾਂਗਰਸ ਦੀ ਧੋਖੇ ਨਾਲ, ਭਾਵੇਂ ਉਹਨਾਂ ਨਾਲ ਜੋ ਕਿਸਾਨਾਂ ਨਾਲ ਕੀਤੀ ਆ, ਨੌਜਵਾਨਾਂ ਨਾਲ ਕੀਤੀ ਆ, ਦਲਿਤ ਭਾਈਚਾਰੇ ਨਾਲ ਕੀਤੀ ਆ, ਬੈਕਵਰਡ ਵੀਰਾਂ ਨਾਲ ਕੀਤੀ ਆ ਜਾਂ ਵਪਾਰੀ ਇੰਡਸਟਰੀ ਨਾਲ ਕੀਤੀ ਆ, ਅੱਜ ਲੋਕਾਂ ਨੇ ਆ ਕੇ ਇਹਦਾ ਸਬੂਤ ਦਿੱਤਾ ਕਿ ਉਹ ਕਾਂਗਰਸ ਨੂੰ ਮਜ਼ਾ ਚੁਕਾਉਣ ਦੇ ਮੂਡ 'ਚ ਹੈ।
ਸਰ, ਜਿਹੜੇ ਨੌਜਵਾਨ ਅੱਜ ਕੱਲ੍ਹ ਬਾਹਰ ਜਾ ਰਹੇ ਨੇ, ਭੱਜੇ ਜਾ ਰਹੇ ਨੇ, ਇੱਥੇ ਨਹੀਂ ਕਰ ਰਹੇ, ਨਾ ਕੋਈ ਰੁਜ਼ਗਾਰ ਹੈਗਾ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਤਾਂ ਕਾਂਗਰਸ ਗਵਰਨਮੈਂਟ ਦੀ ਫੇਲੀਅਰ ਹੈ ਜੀ, ਜਿਨ੍ਹਾਂ ਨੇ ਘਰ ਘਰ ਨੌਕਰੀ ਦਾ ਵਾਅਦਾ ਕੀਤਾ ਸੀ ਤੇ ਆਪਣੇ ਵਾਅਦੇ ਤੋਂ ਭੱਜ ਗਈ ਆ।
ਸਰ, ਸੁਖਪਾਲ ਖਹਿਰਾ ਜੀ ਬਠਿੰਡਾ ਤੋਂ ਚੋਣ ਲੜ ਰਹੇ, ਉਹਦੇ ਬਾਰੇ ਕੀ ਕਹਿਣਾ?
ਉਹ ਤਾਂ ਜੀ ਉਹਦਾ ਕੋਈ ਪਤਾ ਨਹੀਂ ਉਹਨੇ ਕਿਹਦੇ ਨਾਲ ਕਦੋਂ ਲੜ ਪੈਣਾ। ਚਾਰ ਪਾਰਟੀਆਂ ਨਾਲ ਤਾਂ ਲੜ ਪਏ ਆ ਤੇ ਲੋਕਾਂ ਨੂੰ ਮੂਰਖ ਬਣਾਉਣ ਦਾ ਕੰਮ ਕਰ ਰਹੇ ਆ। ਲੋਕ ਬੜੇ ਸਿਆਣੇ ਆ। 22 ਸਾਲ ਕਾਂਗਰਸ 'ਚ ਰਹੇ ਤੇ ਅੱਜ 22 ਸਾਲ ਕਾਂਗਰਸ 'ਚ ਰਹਿਣ ਤੋਂ ਬਾਅਦ ਜਿਸ ਕਾਂਗਰਸ ਨੇ ਸ਼੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕਰਾਇਆ, ਸ਼੍ਰੀ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰਨ ਦਾ ਕੰਮ ਕੀਤਾ, ਜਿਸ ਨੇ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੇ ਸ਼ਹੀਦੀ ਪੁਰਬ ਤੇ ਹਜ਼ਾਰਾਂ ਦੀ ਗਿਣਤੀ 'ਚ ਬੱਚੇ ਬੱਚਿਆਂ ਨੂੰ ਸ਼ਹੀਦ ਕੀਤੇ, ਤੇ ਇਹਨਾਂ ਨੇ ਉਹ ਫੈਸਲੇ ਨੂੰ ਇੰਦਰਾ ਗਾਂਧੀ ਨੂੰ ਸਹੀ ਮਨਾਇਆ ਔਰ ਉਸ ਪਾਰਟੀ ਤੋਂ ਚਾਰ ਵਾਰੀ ਚੋਣ ਲੜੇ, ਅੱਜ ਪੰਥ ਦੀਆਂ ਗੱਲਾਂ ਕਰਦੇ। ਲੋਕ ਇਹ ਜੇ ਅਖੌਤੀ ਲੀਡਰਾਂ ਨੂੰ ਸਮਝ ਚੁੱਕੇ ਆ। ਬਾਕੀ ਇਹਨਾਂ ਦਾ ਸੱਚ ਟਕਸਾਲੀ ਲੀਡਰ ਇਹ ਬ੍ਰਹਮਪੁਰਾ ਜੀ ਨੇ ਤੇ ਜੇ ਜੇ ਸਿੰਘ ਨੇ ਦੱਸਤਾ ਕਿ ਇਹਦਾ ਕੰਮ ਸਿਰਫ ਬੱਚੇ ਇਕੱਠੇ ਕਰਨਾ। ਔਰ ਅੱਜ ਵੀ ਇਹਨਾਂ ਦਾ ਜਿਹੜੇ ਭਾਈਆ ਜੀ ਨੇ, ਉਹ ਤਾਂ ਕਾਂਗਰਸ ਦੀ ਬੋਲੀ ਬੋਲਦੇ ਆ।
ਪਿੱਛੇ ਹੋ ਜਾ ਯਾਰ, ਕੌਣ ਹੈਗਾ?
ਭਾਂਜੀ ਕਾਂਗਰਸ ਦੀ ਬੋਲੀ ਬੋਲਦੀ, ਇਹਨਾਂ ਤਾਂ ਕੱਲਾ ਛੱਡਿਆ ਲੋਕਾਂ ਨੂੰ ਭੁੰਬਲ ਭੂਸਾ ਪਾਉਣ ਨੂੰ, ਅਖੀਰ 'ਚ ਹੈ ਇਹ ਕਾਂਗਰਸੀ।
ਸਰ, ਅੱਜ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਦੇਖੋ, ਨੌਜਵਾਨਾਂ ਨੇ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੀ ਨੌਜਵਾਨੀ ਦੀ, ਪੰਜਾਬ ਦੇ ਬੈਕਵਰਡ ਕਲਾਸ ਦੀ, ਦਲਿਤ ਭਰਾਵਾਂ ਦੀ ਲੜਾਈ ਲੜਨੀ ਆ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਭ ਨੂੰ ਪਤਾ ਦਿੱਲੀ 'ਚ ਸਰਕਾਰ ਮੋਦੀ ਸਾਹਿਬ ਦੀ ਬਣਨੀ ਹੈ। ਇੱਥੋਂ ਜੇ ਚੰਗਾ ਬੰਦਾ ਮੈਂਬਰ ਪਾਰਲੀਮੈਂਟ ਗਿਆ ਬਣ ਕੇ ਜਾਊ ਤੇ ਉੱਥੇ ਇਸ ਤਰ੍ਹਾਂ ਗੁੱਟ ਫੜ ਕੇ ਮੋਦੀ ਸਾਹਿਬ ਕੋਲੋਂ ਇਸ ਇਲਾਕੇ ਦਾ ਭਲਾ ਕਰਾ ਸਕੂ, ਤੇ ਮੈਂ ਸਮਝਦਾ ਲੋਕ ਸਹੀ ਫੈਸਲਾ ਕਰਨਗੇ, ਸਹੀ ਵਕੀਲ ਇੱਥੋਂ ਭੇਜਣ।
ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਕੌਣ ਉਤਾਰ ਰਹੇ ਤੁਸੀਂ?
ਹੈ ਜੀ,
ਸੁਖਬੀਰ ਬਾਦਲ ਜੀ ਤੋਂ।
ਜੇ ਮੈਂ
ਆਉਣ ਵਾਲੀ ਲੋਕ ਸਭਾ ਚੋਣਾਂ 'ਚੋਂ ਕਿਹਨੂੰ ਕਿਹੜਾ
ਫਿਰੋਜ਼ਪੁਰ ਤੋਂ ਕਿਹੜਾ ਕੈਂਡੀਡੇਟ ਆ ਰਿਹਾ ਜੀ?
2000 ਬੰਦੇ, ਅਸੀਂ ਤਾਂ ਲੋਕਾਂ ਦੀ ਭਾਵਨਾ ਦੱਸ ਦਿਆਂਗੇ, ਫੈਸਲਾ ਮਾਲਕਾਂ ਦਾ
ਹਾਂਜੀ,
ਤੁਹਾਡੇ ਵੱਲੋਂ
ਮਨਜ਼ੂਰੀ।
ਚੋਣਾਂ ਦੇ ਵਿੱਚ
ਚੋਣਾਂ ਦੀ ਤਿਆਰੀ ਕਿਵੇਂ ਦੀ ਚੱਲ ਰਹੀ ਜੀ? ਤੁਹਾਡੇ ਵੱਲੋਂ ਲੋਕ ਸਭਾ ਚੋਣਾਂ ਦੀ ਹੈ ਜੀ, ਲੋਕ ਸਭਾ ਚੋਣਾਂ ਦੀ ਜਿਹੜੀ ਅਗਲੇ ਆਉਣ ਵਾਲੀ ਚੋਣਾਂ, ਇਹਦੇ ਬਾਰੇ ਕੀ ਤਿਆਰੀ ਚੱਲ ਤੁਹਾਡੇ ਵੱਲੋਂ ਕੀ?
ਹਾਂਜੀ, ਦੇਖੋ, ਲੋਕਾਂ ਨੇ ਮਨ ਬਣਾ ਲਿਆ ਕਿ ਉਹ ਪੱਪੂ ਨੂੰ ਪ੍ਰਧਾਨ ਮੰਤਰੀ ਨਹੀਂ ਵੇਖਣਾ ਚਾਹੁੰਦੇ।
ਕਿਹੜਾ ਕੈਂਡੀਡੇਟ ਫਿਰੋਜ਼ਪੁਰ ਤੋਂ ਖੜਾ ਕਰ ਰਹੇ ਹੋ ਜੀ?
ਕਾਂਗਰਸੀ ਆਪ ਕਹਿੰਦੇ ਆ ਕਿ ਰਾਹੁਲ ਗਾਂਧੀ ਫੇਲ ਹੋ ਗਿਆ ਤੇ ਤਦੇ ਪ੍ਰਿਯੰਕਾ ਗਾਂਧੀ ਨੂੰ ਲਿਆ। ਜਦ ਕਾਂਗਰਸ ਪਾਰਟੀ ਨੇ ਆਪਦੇ ਪ੍ਰਧਾਨ ਨੂੰ ਫੇਲ ਮੰਨ ਲਿਆ ਤੇ ਕਿੱਥੇ ਲੋਕ ਵਿਸ਼ਵਾਸ ਕਰਦੇ? ਅੱਜ ਕਾਂਗਰਸ ਦਾ ਹਾਲ ਤੁਹਾਡੇ ਸਾਹਮਣੇ ਆ।
ਪਰ ਅਕਾਲੀ ਦਲ ਦਾ
ਇੱਕ ਸਰ ਕਾਂਗਰਸ ਦਾ ਇੱਕ ਪਾਇਆ ਜੀ ਕਹਿ ਰਹੇ, ਕਹਿੰਦੇ ਜੀ ਸੁਖਬੀਰ ਜੀ ਆਉਣ ਇਸ ਫਿਰੋਜ਼ਪੁਰ 'ਚ ਤੇ ਫਿਰ ਪਤਾ ਲੱਗੂ।
ਫਿਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਾਂਗੇ, ਕੀ ਕਹਿਣਾ ਇਹਦੇ ਬਾਰੇ?
ਦੇਖੋ, ਹੁਣ ਘੁਬਾਇਆ ਜੀ ਕੀ ਕਹਿ ਰਹੇ ਆ, ਕੀ ਨਹੀਂ ਗੱਲ ਇਹ, ਉਸ ਗੱਲ ਦੇ ਤਵੱਜੋ ਘੱਟ ਦਿਓ। ਮੈਂ ਤਾਂ ਇਹ ਗੱਲ ਕਹਿਣਾ, ਪੀਪੀਸੀਸੀ ਦਾ ਪ੍ਰਧਾਨ, ਕਾਂਗਰਸ ਦੇ ਪ੍ਰਧਾਨ ਨੂੰ ਮੇਰਾ ਚੈਲੰਜ। ਤੁਸੀਂ ਕਹਿੰਦੇ ਕੰਮ ਇੰਨੇ ਵਧੀਆ ਕੀਤੇ ਕਾਂਗਰਸ ਦੇ, ਫਿਰ ਆਓ ਦੋ ਦੋ ਹੱਥ ਕਰ ਲਈਏ, ਫਿਰ ਭੱਜਿਓ ਨਾ।
ਤੁਹਾਨੂੰ ਲੱਗਦਾ ਕੋਈ ਫਰਕ ਪਏਗਾ? ਤੁਹਾਨੂੰ ਲੱਗਦਾ ਕਿ ਘੁਬਾਏ ਦਾ?
ਲੋਕਾਂ ਨੇ ਕਹਿਣਾ ਬਾਗ ਜਾਖੜ ਬਾਗ, ਜਾਨ ਨਹੀਂ ਬਚਾਈ ਜਾਣੀ।
ਅਕਾਲੀ ਦਲ ਦੀ ਰੈਲੀ ਹੋ ਰਹੀ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਫਿਰੋਜ਼ਪੁਰ ਹਲਕਾ ਦਿਹਾਤੀ ਦੇ ਵਿੱਚ ਪਹੁੰਚ ਰਹੇ ਨੇ ਤੇ ਬਹੁਤ ਹੀ ਜ਼ਿਆਦਾ ਜਿਹੜਾ ਸ਼੍ਰੋਮਣੀ ਅਕਾਲੀ ਪ੍ਰਤੀ ਲੋਕਾਂ ਦਾ ਜਿਹੜਾ ਰੁਝਾਨ ਹੈ, ਤੇ ਹੁਣ ਜਿਹੜਾ ਨੌਜਵਾਨਾਂ ਨੂੰ ਅੱਜ ਕਾਂਗਰਸ ਦੀਆਂ ਜਿਹੜੀਆਂ 2 ਸਾਲ ਦੀਆਂ ਨਾਕਾਮੀਆਂ ਨੇ ਉਹ ਦੱਸਣ ਆ ਰਹੇ ਨੇ ਤੇ ਨੌਜਵਾਨਾਂ ਦੇ ਵਿੱਚ ਜੋਸ਼ ਭਰਨ ਆ ਰਹੇ ਨੇ ਕਿ ਜਿਹੜੇ 2 ਮਹੀਨੇ ਬਾਅਦ ਅੱਜ ਇਲੈਕਸ਼ਨ ਹੈ, ਉਹਦੇ ਵਿੱਚ ਜਿਹੜਾ ਨੌਜਵਾਨ, ਹਰ ਨੌਜਵਾਨ ਜਿਹੜਾ ਬਿਕਰਮ ਸਿੰਘ ਮਜੀਠੀਆ, ਸਰਦਾਰ ਸੁਖਬੀਰ ਸਿੰਘ ਬਾਦਲ ਬਣ ਕੇ ਜਿਹੜਾ ਉਹ ਕੰਮ ਕਰੂਗਾ।
ਇੱਕ ਨੌਜਵਾਨਾਂ ਦੇ ਵਿੱਚ ਇੱਕ ਨਾ ਬੜਾ ਰੋਸ ਪਾਇਆ ਜਾ ਰਿਹਾ ਕਿ ਅਨਐਮਪਲਾਈਡ ਨੇ ਉਹ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
2017 'ਚ ਜਦੋਂ ਕਾਂਗਰਸ ਸਰਕਾਰ ਹੋਂਦ 'ਚ ਆਈ ਹੈ, ਉਸ ਤੋਂ ਪਹਿਲਾਂ ਉਹਨਾਂ ਨੇ ਬੜੇ ਵੱਡੇ ਵੱਡੇ ਲਾਰੇ ਜਿਹੜੇ ਲੋਕਾਂ ਨੂੰ ਲਾਏ ਸੀ, ਖਾਸ ਕਰ ਤੇ ਨੌਜਵਾਨ ਵੀਰਾਂ ਨੂੰ ਲਾਏ ਸੀ ਕਿ ਜਿਹੜੇ ਕਿ ਘਰ ਘਰ ਅਸੀਂ ਨੌਕਰੀ ਦਿਆਂਗੇ, 2500 ਭੱਤਾ ਦਿਆਂਗੇ, ਬੇਰੁਜ਼ਗਾਰੀ ਤੇ ਜਾਂ ਅਸੀਂ ਸਮਾਰਟਫੋਨ ਦਿਆਂਗੇ। ਤੇ ਲੋਕੀ ਇੰਨੇ ਪੜ੍ਹੇ ਲਿਖੇ ਨੇ ਤੇ ਅੱਜ ਕੀ ਇਹ 2 ਸਾਲ ਦੇ ਬਾਅਦ 'ਚ ਇੱਕ ਵੀ ਜਿਹੜੀ ਹੈ ਨੌਕਰੀ ਪੰਜਾਬ ਦੇ ਵਿੱਚ ਹਾਲੇ ਤੱਕ ਕੈਪਟਨ ਸਰਕਾਰ ਨੇ ਦਿੱਤੀ ਨਹੀਂ।
ਜਿਹਦੇ ਕਾਰਨ ਇਹ ਬਾਹਰਲੇ ਮੁਲਕਾਂ 'ਚ ਭੱਜ ਰਹੇ ਨੇ ਨੌਜਵਾਨ।
ਲੋਕ ਬਹੁਤ ਵੱਡੀ ਤਾਦਾਦ 'ਚ ਅੱਜ ਬਾਹਰ ਜਾ ਰਹੇ ਨੇ। ਚਿੰਤਾ ਦਾ ਵਿਸ਼ਾ ਪੰਜਾਬ ਦੇ ਲਈ ਕਿ ਜਿਹੜਾ ਲੋਕਾਂ ਨੂੰ ਬਾਹਰ ਜਾਣਾ ਮਜਬੂਰੀ ਬਣ ਰਹੀ ਹੈ, ਕਿਉਂਕਿ ਲੋਕ ਜਿਹੜੇ ਨੇ 2017 ਦੇ ਵਿੱਚ ਉਹ ਠੱਗਿਆ ਆਪਦੇ ਆਪ ਨੂੰ ਮਹਿਸੂਸ ਕਰਦੇ ਨੇ।
ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਤੁਸੀਂ ਨੌਜਵਾਨਾਂ ਨੂੰ?
ਤਾਂ ਲੋਕਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਨੌਜਵਾਨ ਵੀਰਾਂ ਨੂੰ ਖਾਸ ਤੌਰ ਤੇ ਕਿ ਜਿਹੜਾ ਸ਼੍ਰੋਮਣੀ ਅਕਾਲੀ ਨਾਲ ਵੱਧ ਤੋਂ ਵੱਧ ਜੁੜੋ ਤੇ ਜਿਹੜਾ ਤਗੜੇ ਹੋ ਕੇ ਆਪਾਂ ਸੈਂਟਰ 'ਚ ਦੁਬਾਰਾ ਜਿਹੜੀ ਆ ਉਹ ਸਰਕਾਰ ਬਣਾਈਏ। ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਤਕਰੀਬਨ 1.5 ਪੌਣੇ 2 ਲੱਖ ਦੇ ਨੇੜ ਗੇੜ ਯੂਥ ਨੂੰ ਜਿਹੜੀ ਆ ਉਹ ਨੌਕਰੀਆਂ ਜਿਹੜੀਆਂ ਦਿੱਤੀ ਸੀ।
ਉਹਦੇ ਵਿੱਚ ਨੇ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਜਿਵੇਂ ਜਾਣਦੇ ਹੋ ਕਿ ਨਵਾਂ ਜੋਸ਼ ਦੇ ਤਹਿਤ ਮਜੀਠੀਆ ਸਾਹਿਬ ਦੀ ਯੂਥ ਅਕਾਲੀ ਦਲ ਦੀ ਮੀਟਿੰਗ, ਰੈਲੀ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਆਪ ਵੇਖਦੇ ਹੀ ਪਏ ਜੇ ਪਿੱਛੇ ਕਿ ਕਿੰਨਾ ਕੁ ਨੌਜਵਾਨਾਂ ਦੇ ਵਿੱਚ ਉਤਸ਼ਾਹ ਹੈ। ਬਹੁਤ ਜ਼ਿਆਦਾ ਉਤਸ਼ਾਹ ਔਰ ਇੰਨਾ ਕੁ ਜ਼ਿਆਦਾ ਸਪਿਰਿਟ ਹੈ ਕਿ ਕਹਿਣ ਦੀ ਕੋਈ ਗੱਲ ਨਹੀਂ, ਕੋਈ ਗੁੰਜਾਇਸ਼ ਨਹੀਂ। ਅਸੀਂ ਪੰਡਾਲ ਦੇ ਵਿੱਚ 7000 ਤੋਂ ਵੱਧ ਕੁਰਸੀ ਲਾਈ ਸੀ, ਜਿਹੜੀ ਕਿ ਇਸ ਟਾਈਮ ਫੁੱਲ ਹੋ ਚੁੱਕੀ ਹੈ। ਇਹ ਸਭ ਕੁਛ ਸਰਦਾਰ ਸੁਖਬੀਰ ਸਿੰਘ ਬਾਦਲ ਦੀ 10 ਸਾਲ ਦੇ ਜੋ ਕਾਰਜਕਾਲ ਦੇ ਵਿੱਚ ਪੰਜਾਬ ਦਾ ਵਿਕਾਸ ਹੋਇਆ, ਉਹਨਾਂ ਦੇ ਉੱਤੇ ਲੋਕਾਂ ਦੀ ਓਪੋਜੀਸ਼ਨ ਦੇ ਵਿੱਚ ਹੁੰਦਿਆਂ ਹੋਇਆਂ ਵੀ ਇਹ ਇੱਕ ਮੋਹਰ ਹੈ ਕਿ ਉਹ ਪੰਜਾਬ ਦੇ ਵਿੱਚ ਜਿਹੜੀ ਵੀ ਕਾਂਗਰਸ ਦੀ ਇੱਕ ਬਣੀ ਨਵੀਂ ਸਰਕਾਰ ਬਣੀ ਨੂੰ 2 ਸਾਲ ਹੋ ਚੁੱਕੇ ਨੇ, ਉਹਨਾਂ ਨੇ ਆਪਣੇ ਜੋ ਕੀਤੇ ਵਾਅਦਿਆਂ ਤੋਂ ਮੁੱਕਰੀ ਹੈ। ਘਰ ਘਰ ਨੌਕਰੀ ਦੇਣ ਤੋਂ, 2500 ਪੈਨਸ਼ਨ, 5100 ਰੁਪਈਆ ਸ਼ਗਨ ਸਕੀਮ ਦੇਣ ਦੀ ਬਜਾਏ ਜਿਹੜੀਆਂ ਸਕੀਮਾਂ ਦਾਲ ਆਟਾ ਸਕੀਮ ਚੱਲਦੀ ਪਈ ਸੀ, ਉਹ ਵੀ ਬਾਦਲ ਸਾਹਿਬ ਦੀ ਦਿੱਤੀ ਹੋਈ ਬੰਦ ਕਰ ਦਿੱਤੀ ਗਈ ਹੈ। ਦੂਜੀ ਗੱਲ ਇਹ ਆ ਕਿ ਜਿਹੜੀਆਂ ਆਪਣੀਆਂ ਦਲਿਤਾਂ ਵਾਸਤੇ 200 ਯੂਨਿਟ ਮਾਫ ਕੀਤੀ ਗਈ ਸੀ, 200 ਯੂਨਿਟ ਦੇ ਬਦਲੇ ਉਹਨਾਂ ਨੂੰ 300 ਯੂਨਿਟ ਦੇਣ ਦਾ ਜੋ ਵੀ ਵਾਅਦਾ ਕੀਤਾ ਗਿਆ ਸੀ, ਨੌਜਵਾਨਾਂ ਨੂੰ ਮੋਬਾਈਲ ਫੋਨ ਫ੍ਰੀ ਦੇਣ ਦਾ ਵਾਅਦਾ ਕੀਤਾ ਗਿਆ ਸੀ, ਜਿਹਦੇ ਵਿੱਚੋਂ ਉਹ ਭੱਜ ਚੁੱਕੇ ਨੇ ਔਰ ਉਹਨਾਂ ਦੇ ਭੱਜ ਚੁੱਕੇ ਨੇ। ਤਾਂ ਸਰਦਾਰ ਸੁਖਬੀਰ ਸਿੰਘ ਮਜੀਠੀਆ ਜੀ ਅੱਜ ਇੱਥੇ ਪਹੁੰਚ ਰਹੇ ਨੇ, ਉਹਨਾਂ ਦੀ ਜੋ ਕਾਰਗੁਜ਼ਾਰੀ ਦੇ ਪੋਲ ਖੋਲ੍ਹਣਗੇ ਤੇ ਵੱਧ ਤੋਂ ਵੱਧ ਸੰਗਤ ਇੱਥੇ ਇਕੱਠੀ ਹੋਈ ਹੈ ਉਹਨਾਂ ਦੇ ਵਿਚਾਰ ਸੁਣਨ ਵਾਸਤੇ। ਸੋ ਸਾਰੀ ਸੰਗਤ ਨੂੰ ਦਾ ਅਸੀਂ ਸਰਦਾਰ ਜੋਗਿੰਦਰ ਸਿੰਘ ਜਿੰਦੂ ਜੀ ਤੇ ਸਰਦਾਰ ਸੁਰਿੰਦਰ ਸਿੰਘ ਜੀ ਬੱਬੂ ਯੂਥ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਵੱਲੋਂ ਬਹੁਤ ਹੀ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਮਜੀਠੀਆ ਸਾਹਿਬ ਵੀ ਆ ਰਹੇ ਆ ਇੱਥੇ, ਕਿੰਨਾ ਕੁ ਵਰਕਰਾਂ ਚ?
ਪੂਰਾ ਜੋਸ਼ ਆ ਜੀ ਯੂਥ ਦੇ ਵਿੱਚ, ਖਾਸ ਕਰਕੇ ਇਹ ਤੁਹਾਨੂੰ ਵੇਖਣ ਨੂੰ ਮਿਲ ਹੀ ਰਿਹਾ ਹੋਊਗਾ ਵੀ ਜਿੰਨਾ ਯੂਥ ਏ ਅੱਜ ਮਜੀਠੀਆ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਔਰ ਪਹਿਲੀ ਵਾਰੀ ਮੈਂ ਦੇਖਿਆ ਆਪ ਕਿ ਯੂਥ ਗੱਡੀਆਂ, ਮੋਟਰਸਾਈਕਲ, ਟਰਾਲੀਆਂ ਜੋ ਮਿਲਿਆ ਸਭ ਐ ਫੁੱਲ ਭਰ ਕੇ ਇੱਥੇ ਪਹੁੰਚੇ ਨੇ। ਔਰ ਥੋੜਾ ਜਿਹਾ ਮਜੀਠੀਆ ਸਾਹਿਬ ਪਿਛਲੇ ਪ੍ਰੋਗਰਾਮਾਂ ਕਰਕੇ ਲੇਟ ਹੋ ਗਏ, ਪਰ ਫਿਰ ਵੀ ਯੂਥ ਜਿਹੜਾ ਐ ਡਟ ਕੇ ਬੈਠਾ ਹੋਇਆ ਹੈ, ਕਿਉਂਕਿ ਸਿਰਫ ਯੂਥ ਜਿਹੜਾ ਮਜੀਠੀਆ ਸਾਹਿਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੋਇਆ ਹੈ।
ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਫਿਰੋਜ਼ਪੁਰ ਦਿਹਾਤੀ ਦੇ ਹਲਕਾ ਵਿੱਚ ਅੱਜ ਯੂਥ ਅਕਾਲੀ ਦਲ ਦੀ ਇੱਕ ਰੈਲੀ ਹੋਣ ਜਾ ਰਹੀ ਹੈ, ਜਿਸ ਨੂੰ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸੰਬੋਧਨ ਕਰਨਗੇ। ਤੁਸੀਂ ਵੇਖ ਹੀ ਰਹੇ ਹੋ ਯੂਥ ਅਕਾਲੀ ਦਲ ਦੇ ਵਰਕਰਾਂ ਵਿੱਚ ਕਿੰਨਾ ਉਤਸ਼ਾਹ ਹੈ। 2017 ਦੇ ਵਿੱਚ ਜੋ ਕਾਂਗਰਸ ਸਰਕਾਰ ਨੇ ਝੂਠੇ ਲਾਰੇ ਲਾ ਕੇ ਨੌਜਵਾਨਾਂ ਨੂੰ ਵਿਸ਼ਵਾਸਘਾਤ ਕੀਤਾ ਸੀ, ਉਸ ਦਾ ਜਵਾਬ ਦੇਣ ਵਾਸਤੇ ਅੱਜ ਯੂਥ ਅਕਾਲੀ ਦਲ ਇਕੱਠਾ ਹੋਇਆ ਹੈ ਫਿਰੋਜ਼ਪੁਰ ਦਿਹਾਤੀ ਦੇ ਵਿੱਚ। 2017 ਦੇ ਵਿੱਚ ਨੌਜਵਾਨਾਂ ਨੂੰ ਝੂਠੇ ਲਾਰੇ ਲਾਏ ਗਏ, ਨੌਕਰੀਆਂ ਘਰ ਘਰ ਦੇਣ ਦਾ ਵਾਅਦਾ ਕੀਤਾ ਗਿਆ, ਸਮਾਰਟਫੋਨ ਦਾ ਵਾਅਦਾ ਕੀਤਾ ਗਿਆ ਤੇ ਬੇਰੋਜ਼ਗਾਰ ਭੱਤਾ ਦੇਣ ਦਾ ਜਿਹੜਾ ਵਾਅਦਾ ਕੀਤਾ ਗਿਆ ਸੀ। ਜਿਹੜੀ ਸਰਕਾਰ ਹੈ ਉਹ ਆਪਣੇ ਵਾਅਦਿਆਂ ਤੋਂ ਮੁੱਕਰ ਚੁੱਕੀ ਹੈ। ਇਸ ਲਈ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ ਅੱਜ ਯੂਥ ਅਕਾਲੀ ਦਲ ਬਾਦਲ ਜਿਹੜਾ ਹੈ ਉਹ ਫਿਰੋਜ਼ਪੁਰ ਦਿਹਾਤੀ ਵਿਖੇ ਰੈਲੀ ਕਰਨ ਜਾ ਰਿਹਾ ਹੈ ਔਰ ਇਸ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਹੈਗਾ।
ਮਜੀਠੀਆ ਸਾਹਿਬ ਦੇ ਆਉਣ ਵਰਕਰਾਂ 'ਚ ਬਹੁਤ ਜ਼ਿਆਦਾ ਅੱਜ ਉਤਸ਼ਾਹ ਹੈ। ਨੌਜਵਾਨ ਵਰਕਰ ਬਹੁਤ ਜੋਰਾਂ ਸ਼ੋਰਾਂ ਨਾਲ ਇੱਥੇ ਰੈਲੀ 'ਚ ਪਹੁੰਚ ਰਹੇ ਨੇ। ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੋਣ ਕਰਕੇ ਲੋਕਾਂ 'ਚ ਭਾਰੀ ਇਕੱਠ ਹੋ ਰਿਹਾ ਹੈ, ਜਿਸ ਦਾ ਲੋਕੀ ਵਿਕਰਮ ਸਿੰਘ ਮਜੀਠੀਆ ਜੀ ਦੇ ਵਿਚਾਰ ਸੁਣਨ ਵਾਸਤੇ ਤੇ ਲੋਕ ਸਾਡਾ ਸਾਬਕਾ ਐਮਐਲਏ ਸਰਦਾਰ ਜੋਗਿੰਦਰ ਸਿੰਘ ਜਿੰਦੂ ਜੀ ਵੀ ਇੱਥੇ ਪਹੁੰਚ ਕੇ ਲੋਕਾਂ ਨੂੰ ਬਹੁਤ ਵਧੀਆ ਸੰਬੋਧਨ ਕਰ ਰਹੇ ਨੇ ਤੇ ਲੋਕਾਂ 'ਚ ਭਾਰੀ ਇਕੱਠ ਹੈ। ਲੋਕਾਂ 'ਚ ਬਹੁਤ ਚੰਗੀ ਸੋਚ ਕਰਕੇ ਲੋਕੀ ਇੱਥੇ ਇਕੱਠੇ ਹੋਏ।
ਪਾਏਗਾ ਜੀ।
ਐਮਪੀ ਲੋਕ ਸਭਾ ਚੋਣ ਵਿੱਚ ਯੂਥ ਅਕਾਲੀ ਦਲ ਬਹੁਤ ਅਹਿਮ ਭੂਮਿਕਾ ਨਿਭਾਏਗਾ। ਉਸ ਦੇ ਸੰਬੰਧ ਵਿੱਚ ਇਹ ਰੈਲੀ ਰੱਖੀ ਜਾਂਦੀ ਹੈ, ਜਿੱਥੇ ਬਹੁਤ ਜ਼ਿਆਦਾ ਇਕੱਠ ਹੋਣ ਕਰਕੇ ਇੱਥੇ ਐਮਪੀ ਇਲੈਕਸ਼ਨ ਦਾ ਬਹੁਤ ਵਧੀਆ ਸਾਨੂੰ ਰਿਜ਼ਲਟ।